ਉਹ ਮੇਰੇ ਰੱਬਾ, ਤੁਸੀਂ ਲੋਕਾਂ ਦੇ ਘਰ ਬਰਬਾਦ ਕਰ ਦਿੱਤੇ ਆ। ਹਾਏ ਹਾਏ, ਮੈਂ ਕੀ ਕਰਾਂ? ਉਹ ਮੇਰੇ ਬੱਚਿਆ ਓਏ, ਉਹ ਮੇਰੇ ਬੱਚਿਆਂ ਦਾ ਰਾਤ ਵੀ ਡੀਕਦੀ ਰਵਾਂ ਤੈਨੂੰ।
ਤੇ ਬੇਟੇ ਦਾ ਕੀ ਨਾਂ ਸੀ?
ਮੇਰਾ ਨਾਮ ਵੈਲਟ ਆ, ਸੱਚਨ ਆ, ਮੇਰੇ ਬੇਟੇ ਨਾਲ ਸੱਚਨ ਹੀ। ਹਾਏ, ਮੈਂ ਕੀ ਕਰਾਂ ਮੈਂ?
ਤੁਹਾਨੂੰ ਕਿੱਦਾਂ ਪਤਾ ਲੱਗਾ ਫਿਰ ਸਚਿਨ ਦੀ ਹੋਇਆ?
ਸੱਚਨ ਮੈਨੂੰ ਪਤਾ ਲੱਗਾ ਕੱਲ ਮੈਂ ਆਈ ਨਾ ਕਿਤੇ ਕੁੜੀ ਕੋ ਗਈ ਦੀ ਸੀ। ਮੈਂ ਉੱਥੋਂ ਆਈ ਤੇ ਮੈਨੂੰ ਕਹਿੰਦੀ, ਮੰਮੀ ਸੱਚਨ ਨਹੀਂ ਆਏ ਦਾ। ਮੈਂ ਕਿਹਾ, ਤੈਨੂੰ ਪਤਾ ਨਹੀਂ ਲੱਗਾ? ਕਹਿੰਦੀ, ਮੰਮੀ ਸਾਰੇ ਮੈਂ ਲੱਭ ਲਿਆ, ਮੈਨੂੰ ਨਹੀਂ ਲੱਭਿਆ। ਮੈਂ ਮੈਨੂੰ ਫੋਨ ਕਰ ਦਿੰਦੀ, ਮੈਂ ਆ ਜਾਂਦੀ, ਮੈਂ ਤੇਰੇ ਨਾਲ ਜਾਂਦੀ ਲੱਭਣ। ਉਹ ਮੈਂ ਕਿਤੇ ਫੋਨ ਕਰਾਂਦੀ। ਹਾਏ, ਮੈਂ ਕੀ ਕਰਾਂ? ਮੈਂ ਤੇ ਆਹ ਮੁੰਡੇ ਨੂੰ ਫੋਨ ਕੀਤਾ ਸੀ ਗੁਰਦਾਸਪੁਰ, ਮੈਂ ਤੂੰ ਥਾਣੇ ਵੇਖ ਕੇ ਆ ਵੀ ਸੱਚਨ ਹੈਗਾ ਇੱਥੇ। ਅੱਜ ਜਦੋਂ ਅਸੀਂ ਫੋਟੋ ਵੇਖੀਆਂ ਮੋਬਾਇਲ ਵਿੱਚ, ਸਾਨੂੰ ਤਾਂ ਕਿਤੇ ਕਾਹਲੀ ਪੈ ਗਈ। ਉਹ ਮੈਂ ਸੱਚਣਾ, ਮੈਂ ਕੀ ਕਰਾਂ? ਉਹ ਮੇਰੇ ਬੱਚਿਆ, ਉਹ ਮੇਰੇ ਬੱਚੇ, ਮੈਂ ਨਹੀਂ ਤੇਰੇ ਬੱਚੇ ਪਾਲ ਸਕਦੀ, ਉਹ ਤੂੰ ਪਾਲ ਦੇ।
ਕਿੰਨੇ ਬੱਚੇ ਮਾਤਾ ਜੀ ਉਹਦੇ? ਕਿੰਨੇ ਬੱਚੇ ਮਾਤਾ ਜੀ?
ਹਾਏ, ਮੇਰੇ ਪੰਜ ਕੁੜੀਆਂ ਨੇ ਤੇ ਦੋ ਮੁੰਡੇ ਸੀ।
ਨਹੀਂ, ਉਹਨਾਂ ਦੇ ਬੱਚੇ ਕਿੰਨੇ ਸਚਿਨ ਦੇ?
ਹਾਏ, ਸੱਚਨ ਦੇ ਦੋ ਬੱਚੇ ਆ, ਕੁੜੀ ਪੰਦਰਾਂ ਸਾਲ ਦੀ ਤੇ ਮੁੰਡਾ ਦੋ ਦਾ ਹੈਗਾ ਇੱਕ ਸਾਲ ਤੇ ਤਿੰਨ ਮਹੀਨੇ ਦਾ। ਹਾਏ ਹਾਏ, ਹਾਂਜੀ, ਲਖਨਪੁਰ ਹੀ ਰਹਿੰਦੇ ਸੀ।
ਮਾਤਾ, ਆਪਣੇ ਲਖਨਪੁਰ ਰਹਿੰਦੇ ਸੀ? ਤੇ ਕਿੱਧਰ ਨਸ਼ਾ ਲੈਣ ਪੰਜਾਬ ਦੇ ਵਿੱਚ ਆਏ ਦੇ?
ਹਾਂਜੀ, ਪੰਜਾਬ ਚ ਆਏ ਦੇ ਸੀ।
ਕਦੋਂ ਤੋਂ ਕਰਦੇ ਸੀ?
ਹਾਏ, ਦੋ ਸਾਲ ਹੋ ਗਿਆ।
ਕਦੀ ਰੋਕਿਆ ਨਹੀਂ?
ਮੈਂ ਰੋਕਿਆ, ਬੜਾ ਰੋਕਿਆ, ਮੈਂ ਹੱਥ ਜੋੜਦੀ ਹੁੰਦੀ ਸੀ, ਬੱਚਿਆ, ਆਪਣੇ ਬੱਚਿਆਂ ਵੱਲ ਵੇਖ ਲਾ, ਮੇਰੇ ਬੱਚਿਆ, ਤੂੰ ਵੇਖ ਲਾ, ਨਸ਼ਾ ਛੱਡ ਦੇ। ਦਵਾਈ ਵੀ ਬਥੇਰੀ ਖਿਲਾਉਂਦੇ ਆਈ ਇਹਨੂੰ, ਇਹ ਨਹੀਂ ਛੱਡਦਾ ਨਸ਼ਾ।
ਮੇਰਾ ਨਾਂ ਸਨੇਹਾ ਵਾ ਤੇ ਵੀਰਵਾਰ ਤੋਂ ਗਾਇਬ ਹੈ।
ਕਿੱਥੋਂ ਦੇ ਰਹਿਣ ਵਾਲੇ?
ਇਹ ਲਖਨਪੁਰ ਦੇ ਰਹਿਣ ਵਾਲੇ ਆ।
ਕੀ ਗੱਲਬਾਤ ਹੋਈ?
ਕੋਈ ਗੱਲਬਾਤ ਨਹੀਂ ਹੋਈ ਸਰ।
ਕਦੋਂ ਤੋਂ ਘਰ ਤੋਂ ਗਏ ਸੀ?
ਵੀਰਵਾਰ ਤੋਂ ਗਾਇਬ ਹੈ।
ਕਿੰਨੇ ਦਿਨ ਹੋ ਗਏ ਨੇ ਗਿਆ ਹੋਏ ਨੂੰ?
ਅੱਜ ਹੋਈ ਗਏ ਤਿੰਨ ਚਾਰ ਦਿਨ।
ਪਹਿਲਾਂ ਵੀ ਇੱਧਰ ਇੱਧਰ ਆਉਂਦਾ ਸੀ ਪੰਜਾਬ ਦੇ ਵਿੱਚ?
ਹਾਂਜੀ, ਇੱਧਰ ਆਉਂਦੇ ਸੀ।
ਕੀ ਕਰਨ ਆਉਂਦੇ ਸੀ?
ਨਸ਼ਾ ਹੀ ਲੈਣ ਆਉਂਦੇ ਸੀ ਆਪਣੇ ਯਾਰਾਂ ਦੋਸਤਾਂ ਨਾਲ।
ਕੀ ਕਹਿਣਾ ਚਾਹੋਗੇ ਸਰਕਾਰ ਨੂੰ?
ਕੰਮ ਇਹੋ ਕਹਿਣਾ ਚਾਹੁੰਦੇ ਵੀ ਨਸ਼ਾ ਖਤਮ ਕਰੇ, ਇਹਨਾਂ ਨੂੰ ਸਖਤ ਮਿਲਣੀ ਚਾਹੀਦੀ, ਨਸ਼ਾ ਵੇਚਣ ਵਾਲਿਆਂ ਨੂੰ।
ਚਾਹੁੰਦੇ ਆ ਵੀ ਇਹਨਾਂ ਨੂੰ ਸਜ਼ਾ ਦੇਣੀ ਚਾਹੀਦੀ ਹੈ। ਇਹਨਾਂ ਨੂੰ ਸਜ਼ਾ ਦਿਓ ਇਹਨਾਂ ਨੂੰ। ਇਹ ਲੋਕਾਂ ਦੇ ਘਰ ਬਰਬਾਦ ਕਰਨ ਦੇ ਆ, ਇਹਨਾਂ ਨੂੰ ਸਜ਼ਾ ਹੀ ਮਿਲਣੀ ਚਾਹੀਦੀ ਆ। ਇਹਨਾਂ ਨੂੰ ਸਜ਼ਾ ਹੀ ਮਿਲਣੀ ਚਾਹੀਦੀ।
ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਡੈਥ ਹੋ ਗਈ ਇੱਥੇ?
ਆਏ ਤਾਂ ਥਾਣੇ ਪਰ ਰਿਪੋਰਟ ਲਗਾਈ, ਫਿਰ ਸਾਨੂੰ ਪਤਾ ਚੱਲਿਆ ਕਿ ਇੱਧਰ ਆਇਆ ਦਾ।
ਹਾਏ
ਫਿਰ ਪੁੱਛ ਗਿੱਛ ਹੋਈ ਸਾਰੇ ਬੰਨੇ।
ਨਸ਼ਾ ਉੱਧਰ ਲਖਨਪੁਰ ਜੇ ਮਿਲਦਾ ਕਿ ਜਾਂ Punjab 'ਚ ਤੁਹਾਨੂੰ ਦੇਖਣ ਨੂੰ ਮਿਲਿਆ?
ਨਹੀਂ, Punjab 'ਚ ਹੀ।
ਇੱਧਰ ਹੀ ਮਿਲਦਾ ਏ।
ਅੱਗੇ ਵੀ ਤੁਹਾਨੂੰ ਰਿਸ਼ਤੇਦਾਰਾਂ ਨੇ ਦੱਸਿਆ ਵੀ ਇੱਧਰ ਆਉਂਦਾ ਹੈਗਾ?
ਹਾਂਜੀ, ਇੱਧਰ ਦੱਸਿਆ ਇਹ ਕਿਸੇ ਨੇ ਵੀ ਇੱਧਰ ਵੀ ਆਉਂਦੇ, ਇੱਧਰ ਹੀ ਨਸ਼ਾ ਮਿਲਦਾ, ਇੱਧਰ ਹੀ ਆਉਂਦੇ ਆ। ਹਾਏ।
ਕੀ ਨਾ ਆਪਣਾ, ਤੁਹਾਡਾ ਬੇਟਾ ਕਿਹੜਾ ਹੈਗਾ?
ਮੇਰਾ ਨਾਮ ਰਜੇਸ਼ ਸਿੰਘ ਹੈ, ਮੇਰੇ ਭਰਾ ਦਾ ਨਾਮ ਰਕੇਸ਼ ਸਿੰਘ ਸੀ। ਉਹ ਇੱਥੇ ਨਸ਼ਾ ਲੈਣ ਨੂੰ ਆਉਂਦਾ ਸੀ ਤੇ ਆਪਣੇ ਡਿੱਡਾ ਡਿੱਡਾ ਪਿੰਡ ਹੀ ਮਿਲਦਾ ਵੀ ਇੱਥੇ ਹੈ Punjab 'ਚ ਹੀ, ਸਾਡੇ ਉੱਥੇ ਦੇ ਮਿਲਦਾ ਮਿਲਦਾ ਵੀ ਉਹ ਬੜਾ ਘੱਟ ਮਿਲਦਾ। ਸਾਡੇ ਇੱਥੇ Punjab 'ਚ ਤੁਹਾਡੇ ਜ਼ਿਆਦਾ ਕਾਫੀ ਵਾਧੂ ਹੈ। ਅਤੇ ਅਸੀਂ ਇਹੀ ਕਿ ਡੈੱਡ ਬਾਡੀ ਮਿਲੀ ਹੈ ਸਾਨੂੰ ਤਾਂ ਪਤਾ ਲੱਗਿਆ ਕਿ ਇੱਦਾਂ ਦਾ ਹੋਇਆ ਹੈ।
ਕਿੰਨੇ ਚਿਰ ਤੋਂ ਘਰ ਗਿਆ, ਘਰੋਂ ਗਿਆ ਸੀ ਇਹ?
ਇਹ ਵੀਰਵਾਰ ਤਿੰਨ ਚਾਰ ਚਾਰ ਦਿਨ ਦਾ ਗਿਆ ਵੀ।
ਹੂੰ। ਪਹਿਲਾਂ ਵੀ ਕਦੇ ਇੱਧਰ ਆਇਆ ਹੈ?
ਹਾਂ, ਪਹਿਲੇ ਵੀ ਆਉਂਦਾ ਸੀ।
ਹੂੰ। ਇਹਨੂੰ ਕਦੀ ਰੋਕਿਆ ਨਹੀਂ ਹੈਗਾ ਵੀ ਤੁਸੀਂ ਨਸ਼ਾ ਨਾ ਕਰੋ?
ਬੜੀ ਵਾਰ ਰੋਕਿਆ ਸੀ, ਨਸ਼ਾ ਲੱਗਿਆ ਦਾ ਸੀ।
ਹੂੰ। ਇੱਥੇ ਨਸ਼ਾ ਕਿਹੜੇ ਪਿੰਡ 'ਚ ਮਿਲਦਾ ਜੀ?
ਇਹ ਡਿੱਡਾ ਪਿੰਡ ਹੀ।
ਅੱਗੇ ਵੀ ਕਦੀ ਦਿਹਾੜੀ ਡੇ?
ਆਹੋ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੰਗ ਕਰਦੇ ਕਿ ਇਨਸਾਫ ਮਿਲੇ।
ਹੂੰ। ਨਸ਼ਾ ਖਤਮ।
ਨਸ਼ਾ ਖਤਮ ਹੋਣਾ ਚਾਹੀਦਾ।
ਕਿੰਨੀ ਉਮਰ ਸੀ ਤੇ ਕਿੰਨੇ ਵਜੇ ਵਿਆਹ ਹੋਇਆ ਇਹਦਾ ਮੁੰਡੇ ਦਾ?
ਵਿਆਹ ਨਹੀਂ ਹੋਇਆ ਇਹਦਾ।
ਕੁਆਰਾ ਸੀ?